ਅੰਮ੍ਰਿਤਸਰ ਇਲਾਕਾ ਨਿਵਾਸੀਆਂ ਨੂੰ ਇਹ ਜਾਣਕਾਰੀ ਦਿੰਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਬਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਵਿੱਚ ਇੱਕ ਵੱਡਾ ਮੁਫਤ ਅੱਖਾਂ ਦੀ ਜਾਂਚ ਅਤੇ ਉਪਰੈਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਇਹ ਕੈਂਪ ਟਕਸਾਲ ਭਾਈ ਮਨੀ ਸਿੰਘ ਸ਼ਹੀਦ, ਬਾਜ਼ਾਰ ਸਤੋਵਾਲਾ, ਕਟੜਾ ਕਰਮ ਸਿੰਘ, ਸ਼੍ਰੀ ਅੰਮ੍ਰਿਤਸਰ ਵਿਖੇ ਹੋਵੇਗਾ। ਇਸ ਕੈਂਪ ਵਿੱਚ ਸਵੇਰੇ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਲੋਕ ਆਪਣੀ ਅੱਖਾਂ ਦੀ ਜਾਂਚ ਕਰਵਾ ਸਕਣਗੇ। ਜਿਨ੍ਹਾਂ ਮਰੀਜ਼ਾਂ ਨੂੰ ਉਪਰੈਸ਼ਨ ਦੀ ਲੋੜ ਹੋਵੇਗੀ, ਉਨ੍ਹਾਂ ਲਈ ਆਉਣ ਜਾਣ ਦੀ ਵਿਵਸਥਾ ਮੁਫਤ ਕੀਤੀ ਜਾਵੇਗੀ। ਉਪਰੈਸ਼ਨ ਮਸ਼ਹੂਰ ਨੇਤਰ ਵਿਸ਼ੇਸ਼ਗਿਆ ਡਾਕਟਰ ਭੁਪਿੰਦਰ ਸਿੰਘ ਦੁਆਰਾ ਕੀਤੇ ਜਾਣਗੇ। ਇਸ ਮੁਹਿੰਮ ਦੇ ਮੁੱਖ ਦਸਤਖਤ ਗੁਰੂ ਭਾਈ ਕਰਮ ਸਿੰਘ ਸ਼ਹੀਦ ਪੰਜਾਬ ਸਾਹਿਬ ਵਾਲੇ, ਬਾਜ਼ਾਰ ਨੰ ਛੇ, ਗੁਰੂ ਨਾਨਕਪੁਰਾ ਕੱਚੇ ਅੰਮ੍ਰਿਤਸਰ ਵੱਲੋਂ ਕੀਤੇ ਗਏ ਹਨ। ਹੋਰ ਜਾਣਕਾਰੀ ਲਈ ਸੰਪਰਕ ਨੌਂ ਚਾਰ ਛੇ ਤਿੰਨ ਪੰਜ ਛੇ ਇੱਕ ਸਿਫਰ ਅੱਠ ਪੰਜ, ਨੌਂ ਅੱਠ ਇੱਕ ਚਾਰ ਅੱਠ ਅੱਠ ਇੱਕ ਤਿੰਨ ਤਿੰਨ ਪੰਜ, ਛੇ ਦੋ ਅੱਠ ਚਾਰ ਸਿਫਰ ਛੇ ਅੱਠ ਸੱਤ ਦੋ ਸੱਤ। ਜਿਨ੍ਹਾਂ ਮਰੀਜ਼ਾਂ ਦੇ ਉਪਰੈਸ਼ਨ ਹੋਣਗੇ, ਉਨ੍ਹਾਂ ਲਈ ਆਪਣਾ ਆਧਾਰ ਕਾਰਡ ਲਿਆਉਣਾ ਜ਼ਰੂਰੀ ਹੋਵੇਗਾ। ਸੰਯੁਕਤ ਪ੍ਰਯਾਸ, ਸ਼੍ਰੋਮਣੀ ਭਗਤ ਨਾਮਦੇਵ ਚੈਰੀਟੇਬਲ ਐਸੋਸੀਏਸ਼ਨ ਰਜਿਸਟਰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਡੇਰਾ ਸੰਤ ਗਿਆਨੀ ਮੀਰ ਸਿੰਘ ਜੀ ਵਿਖੇ ਅੱਖਾਂ ਦਾ ਫ੍ਰੀ ਕੈਂਪ, ਚੈੱਕਅਪ ਕੈਂਪ ਜਿਹੜਾ ਲੱਗ ਰਿਹਾ ਹੈ, ਸਹਿਯੋਗ ਕਰ ਰਹੇ ਨੇ ਸ਼੍ਰੋਮਣੀ ਭਗਤ ਨਾਮਦੇਵ ਖੱਤਰੀ ਟਾਂਕ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਅੱਖਾਂ ਦੇ ਚੈੱਕਅਪ ਕੀਤੇ ਜਾਣਗੇ ਅਤੇ ਜਿਹੜੇ ਲੋੜਵੰਦ ਸੱਜਣ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਲੈਂਜ ਪੈਣ ਵਾਲੇ ਹੋਣਗੇ, ਉਹਨਾਂ ਦੇ ਅੱਖਾਂ ਦੇ ਲੈਂਜ ਮਾਲ ਰੋਡ ਨਿਰਮਲ ਜੋਤੀ ਹੋਸਪਿਟਲ ਦੇ ਵਿੱਚ ਪਾਏ ਜਾਣਗੇ। ਇਹ ਉਪਰਾਲਾ ਨਾਮਦੇਵ ਟਾਂਕ ਐਸੋਸੀਏਸ਼ਨ ਵੱਲੋਂ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਇਸ ਡੇਰੇ ਦੇ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਲੋੜਵੰਦ ਪਰਿਵਾਰ ਜਿਨ੍ਹਾਂ ਨੇ ਅੱਖਾਂ ਚੈੱਕਅਪ ਕਰਾਉਣੀਆਂ ਨੇ, ਉਹ ਇਸ ਕੈਂਪ ਦੇ ਵਿੱਚ ਆ ਕੇ ਲਾਭ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਭਗਤ ਨਾਮਦੇਵ ਕੁਸ਼ੱਤਰੀ ਟਾਂਗ ਐਸੋਸੀਏਸ਼ਨ ਵੱਲੋਂ ਜੋ ਮਹਾਂਪੁਰਸ਼ ਸੰਤ ਅਮਨਦੀਪ ਸਿੰਘ ਵੱਲੋਂ ਹੋਣਾ ਵੱਲੋਂ ਜੋ ਉਪਰਾਲਾ ਕੀਤਾ ਗਿਆ, ਭਾਈ ਮਣੀ ਸਿੰਘ ਟਕਸਾਲ ਗਿਆਨੀ ਅਮੀਰ ਸਿੰਘ, ਗਲੀ ਸੱਤੋਵਾਲਾ ਵਿਖੇ ਜੋ ਕੱਲ੍ਹ ਬਾਈ ਤਰੀਕ ਅੱਖਾਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ ਹੈ। ਲੋੜਵੰਦ ਮਰੀਜ਼ਾਂ ਜਿਨ੍ਹਾਂ ਦੇ ਉਪਰੈਸ਼ਨ ਹੋਣ ਵਾਲੇ ਹੋਣਗੇ, ਉਹਨਾਂ ਨੂੰ ਲੈਂਸ ਨਿਰਮਲ ਜੋਤ ਹਸਪਤਾਲ ਮਾਲ ਰੋਡ ਵਿਖੇ ਪਾਏ ਜਾਣਗੇ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਲੋੜਵੰਦ ਮਰੀਜ਼ ਇਸ ਸਥਾਨ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰਨ। ਸਾਰੇ ਹੀ ਮਰੀਜ਼ਾਂ ਨੂੰ ਬੇਨਤੀ ਹੈ ਹੱਥ ਜੋੜ ਕੇ, ਜਿਹੜੇ ਆਪਣੇ ਅੱਖਾਂ ਦਾ ਚੈੱਕ ਚੈੱਕਅਪ ਕਰਾਉਣ ਵਾਸਤੇ ਆਉਣ, ਨਾਲ ਆਪਣਾ ਆਧਾਰ ਕਾਰਡ ਜ਼ਰੂਰ ਲੈ ਕੇ ਆਉਣ। ਇਹ ਜ਼ਰੂਰੀ ਬੇਨਤੀ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਰੀਜ਼ਾਂ ਨੂੰ ਬੇਨਤੀ ਹੈ ਕਿ ਉਹ ਨੌਂ ਵਜੇ ਆ ਕੇ ਆਪੋ ਆਪਣੀਆਂ ਪਰਚੀਆਂ ਬਣਾਉਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।